ਪੜ੍ਹਾਈ ਕਰੋ, ਨੰਬਰ ਲਓ, ਤੁਹਾਡੇ ਘਰੇ ਚਿੱਠੀ ਆਉਂਦੀ ਹੈ ਸਰਕਾਰ ਦੀ ਕਿ ਆ ਜਾਓ ਜੀ, ਬਹੁਤ ਬੜੀ ਕੁਰਸੀ ਆਪਕਾ ਇੰਤਜ਼ਾਰ ਕਰ ਰਹੀ ਹੈ, ਆਈਏ, welcome.
Punjab ਸਰਕਾਰ ਰਾਹੀਂ ਜਾਰੀ ਘਰ ਘਰ ਨੌਕਰੀ ਸਕੀਮ ਤਹਿਤ ਮੈਨੂੰ ਦੋ ਹਜ਼ਾਰ ਤੇਈ ਵਿੱਚ ਡਿਪਟੀ ਕਮਿਸ਼ਨਰ ਸੰਗਰੂਰ ਵਿਖੇ ਬਤੌਰ ਕਲਰਕ ਦੀ ਨਿਯੁਕਤੀ ਮਿਲੀ ਹੈ। ਇਹ ਸਰਕਾਰ ਦਾ ਬਹੁਤ ਚੰਗਾ ਉਪਰਾਲਾ ਹੈ, ਜਿਸ ਕਰਕੇ ਨੌਜਵਾਨ ਨਸ਼ਿਆਂ ਤੋਂ ਗੁਰੇਜ਼ ਕਰਨਗੇ ਅਤੇ ਆਪਣੇ ਜਿਹੜੀ ਨੌਜਵਾਨ ਪੀੜ੍ਹੀ ਵੱਡੀਆਂ ਵੱਡੀਆਂ ਡਿਗਰੀਆਂ ਹਾਸਲ ਕਰਕੇ ਬਾਹਰ ਜਾਂਦੇ ਨੇ, ਉਹ ਵੀ ਪੰਜਾਬ ਵਿੱਚ ਰਹਿ ਕੇ ਹੀ ਨੌਕਰੀਆਂ ਕਰ ਸਕਦੇ ਨੇ।
ਪੰਜਾਬ ਸਰਕਾਰ ਵੱਲੋਂ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਬ ਅਤੇ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਅਤੇ ਜੋ ਕਿ ਆਪਣੇ ਨੌਜਵਾਨ ਨੇ ਨਸ਼ਿਆਂ ਤੋਂ ਉੱਪਰ ਉੱਠ ਕੇ ਨੌਕਰੀਆਂ ਵੱਲ ਧਿਆਨ ਦੇ ਰਹੇ ਨੇ।
ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਹੋ ਗਈਆਂ। ਹੁਣ ਤੁਹਾਡੇ ਕੋਲ ਰਿਸ਼ਤੇਦਾਰ ਵੀ ਆਉਣਗੇ, ਦੋਸਤ ਮਿੱਤਰ ਵੀ ਆਉਣਗੇ ਵੀ ਕਿਵੇਂ ਨੌਕਰੀ ਮਿਲੀ ਹੈ ਤੁਹਾਨੂੰ, ਕਿਹੜਾ ਫਾਰਮ ਭਰਨਾ ਪੈਂਦਾ ਹੈ, ਕਿੰਨੀ ਫੀਸ ਲੱਗਦੀ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਦੱਸ ਦਿਓ ਉਹਨਾਂ ਨੂੰ ਕਿਰਪਾ ਕਰਕੇ। ਇਹ ਨਾ ਕਹੋ ਵੀ ਤੁਸੀਂ ਕਿਰਨ ਨਹੀਂ ਤਾਂ ਇਹ ਵੀ ਬਣ ਜੂ, ਕੁਛ ਨਹੀਂ ਹੁੰਦਾ, ਉਹਨੂੰ ਵੀ ਬਣ ਲੈਣ ਦਿਓ। ਸਾਰਾ ਸਮਾਜ ਤਰੱਕੀ ਕਰੂਗਾ ਤਾਂ ਪੰਜਾਬ ਤਰੱਕੀ ਕਰੂਗਾ।
ਨੌਕਰੀਆਂ ਦੇ ਰਹੀ ਹੈ ਪੰਜਾਬ ਸਰਕਾਰ, ਨੌਜਵਾਨ ਕਰ ਰਹੇ ਨੇ ਆਪਣੇ ਸੁਪਨੇ ਸਾਕਾਰ।